ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰੀਕ ਤੁਸੀਂ ਨੋਟ ਕਰ ਸਕਦੇ ਦੋਸਤੋ, ਅੱਜ ਬਾਰਾਂ ਫਰਵਰੀ ਨੂੰ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ। ਵੀਰ ਅਮਰਤ ਦੇ ਫਾਰਮ ਤੇ ਆਏ ਹਾਂ, ਵੀਰ ਅਮਰਤ ਦੇ ਘਰ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਅੱਜ ਵੀ ਤਕਰੀਬਨ ਚਾਰ ਪੰਜ ਪੰਜ ਵਹਿੜਾਂ ਹੈ ਟੋਟਲ, ਟੋਟਲ ਪੰਜ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਜ਼ਿਆਦੀਆਂ ਵਹਿੜਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਤੇ ਇੱਕ ਵਹਿੜ ਤੁਹਾਨੂੰ ਗੱਭਣ ਦਿਖਾਵਾਂਗੇ, ਵੱਡੀ ਵਹਿੜ ਆ ਗੱਭਣ ਆ, ਤੇ ਇੱਕ ਤੁਹਾਨੂੰ ਤਿਲ ਆ, ਉਹ ਪੁੱਛ ਲਾਂਗੇ ਵੀਰ ਤੋਂ ਡਿਟੇਲ। ਤੇ ਰੇਟ ਭਾਅ ਪੜਤਾ ਵੈਸੇ ਜੈਨੂਅਨ ਜਾਇਜ਼ ਰੇਟ ਭਾਅ ਪੜਤੇ ਹੋਣਗੇ। ਬਾਕੀ ਜਿਹੜੇ ਵੀਰ ਨੂੰ ਜਿਹੜੀ ਵੀ ਵਹਿੜ ਪਸੰਦ ਆਊਗੀ ਦੋਸਤੋ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਜਿਹੜਾ ਕੋਈ ਪਸ਼ੂ ਸੂਇਆ ਸਵਾਇਆ ਲੈਂਦਾ ਵੀਰ, ਦੋ ਡੰਗ ਚੋ ਕੇ ਤਸੱਲੀ ਕਰ ਲਿਓ ਟਾਈਮ ਤੋਂ ਟਾਈਮ। ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਦੋਸਤੋ ਭਰਾ ਕੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ। ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਚੋਹਲਾ ਸਾਹਿਬ ਕੋਈ ਢਾਈ ਦੋ ਢਾਈ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਦੀ। ਆਓ ਲੈਂਦੇ ਆ ਡਿਟੇਲ ਵਧੇਰੇ ਵੀਰ ਅਮਰਤ ਤੋਂ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਕੀ ਹਾਲ ਚਾਲ ਜੋ?
ਕਹਿ ਵਾ ਐ ਪੂਰਾ ਖੁਸ਼ੀ ਖੁਸ਼ੀ ਮਾਹੌਲ ਹੈ।
ਬਹੁਤ ਵਧੀਆ ਭਰਾ ਜੀ। ਹਾਂਜੀ ਹਾਂਜੀ
ਚੱਲ ਸ਼ੁਕਰ ਸ਼ੁਕਰ ਹੈ, ਸ਼ੁਕਰ ਹੈ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਹੈ।
ਹਾਂਜੀ ਹਾਂਜੀ ਮਹਾਰਾਜ ਕਰਨ ਵਾਲਾ ਬਾਬਾ ਜੀ, ਹਨਾ।
ਹੈ ਆਹੋ ਅਮਰਤ ਨਾਲੇ ਦੂਜਾ ਵਿਆਹ ਵਿਆਹ ਵੀ ਨੇੜੇ ਆ ਗਿਆ ਨਾ, ਵਧਾਈਆਂ ਹੋਣ ਤੈਨੂੰ ਬਹੁਤ ਬਹੁਤ ਭਰਾਵਾ ਹੈ।
ਹਾਂਜੀ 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 ਤੁਹਾਨੂੰ ਭਰਾ। ਹਾਂਜੀ ਹਾਂਜੀ
ਲਓ ਵੀ ਦੋਸਤੋ, ਵੀਰ ਅਮਰ ਦਾ ਵਿਆਹ ਵੀ ਬਿਲਕੁਲ ਨਜ਼ਦੀਕ ਆ, ਕੋਈ ਅੱਠ ਦਸ ਦਿਨਾਂ ਤੱਕ ਪੂਰੀ ਤਿਆਰੀ ਹੈ ਭਰਾ ਦੇ ਵਿਆਹ ਦੀ। ਉਹ ਵੀ ਵਧਾਈਆਂ ਸਾਰੇ ਵੀਰ ਦੇ ਦਿਓ ਜੇ। ਤੇ ਅਗਲੀ ਜਿਹੜੀ ਨਵੀਂ ਲਾਈਫ ਆ ਦੋਸਤੋ ਵੀਰ ਦੀ ਵਧੀਆ ਵਧੀਆ ਬਤੀਤ ਹੋਵੇ, ਠੀਕ ਆ ਜੀ। ਤੇ ਨਵੀਂ ਤੇ ਅਮਰ ਸਿਆਂ ਫਿਰ ਪਸ਼ੂ ਅੱਜ ਵੀਰੇ ਪੰਜ ਬਕਾਊ ਨੇ ਆਪਣੇ ਕੋਲ, ਤੇ ਪੰਜੇ ਤਿੰਨ ਬੈੜਾਂ ਸੂਈਆਂ, ਦੋ ਗੱਭਣ।
ਹਾਂਜੀ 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 ਵੀਰ ਜੀ। ਵੀਰੇ ਆਪਣੇ ਕੋਲੇ ਇੱਕ ਵੈੜ ਗੱਭਣ ਆ, ਦੋ ਵੈੜਾਂ ਤਾਜ਼ੀਆਂ ਬੌਲੇ ਤੇ ਚੱਲਣ ਦੀਆਂ।
ਅੱਛਾ ਜੀ, ਅੱਛਾ ਜੀ,
ਤੀਜੀ ਵੈੜ ਜਿਹੜੀ ਆ ਜਿਹੜੀ ਆ ਇਹ ਬੌਲੇ ਚੋਂ ਲੰਘ ਚੁੱਕੀ ਆ ਹੁਣ, ਮਤਲਬ ਅੱਜ ਪੰਜਵਾਂ ਦਿਨ ਆ, ਤੈਨੂੰ ਪਤਾ ਚਾਰ ਦਿਨ ਬੌਲਾ ਬਣਦਾ ਸਹੀ ਮੈਨੇ ਜੋ ਸਾਫ਼ ਕਰਦੀ ਹੈ ਡੰਗਰ।
ਠੀਕ ਆ,
ਆਹ ਵੱਛੀ ਤੇ ਹਜੇ ਕੱਲ ਦੀ ਸੂਈ ਰਾਤ ਦੀ, ਹਜੇ ਸਾਫ਼ ਕਰਨੀ ਅੱਜ ਆਪਾਂ, ਥੋੜ੍ਹੇ ਜਿਹੀਆਂ ਧਾਰਾਂ ਛੱਡੀਆਂ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਅੱਛਾ ਅਮਰਤ, ਦੋ ਗੱਭਣ, ਇੱਕ ਜਿਹੜੀ ਬਾਹਰ ਵੀ ਉਹ ਵੀ ਗੱਭਣੀ ਆ, ਤੋਕੜ
ਨਹੀਂ ਵੀਰੇ, ਉਹ ਤੋਕੜ ਵੱਛੀ। ਹਾਂ, ਦੁੱਧ ਹੈਗਾ ਅੱਠ ਕਿਲੋ, ਸਾਢੇ ਅੱਠ ਕਿਲੋ ਪੱਕਾ, ਉਹ ਜਿਹੜਾ ਕੰਡੇ ਵਾਲਾ ਤੋਲ ਕੇ।
ਇਕੱਲੀ ਤੋਕੜ ਹੀ ਆ, ਗੱਭਣ ਨਹੀਂ ਅੱਗੇ ਹਨਾ।
ਵੀਰੇ ਬਣੀ ਆ ਡੇਢ ਕੁ ਮਹੀਨਾ, ਆਪਾਂ ਗਰੰਟੀ ਨਹੀਂ ਦੇਣੀ।
ਠੀਕ ਆ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਤੋਕੜ ਵੈੜ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਲਾਸਟ ਵਿੱਚ ਦਿਖਾਵਾਂਗੇ ਉਹ ਵੈੜ। ਫਿਲਹਾਲ ਇਹਨਾਂ ਚੌਂ ਵੈੜਾਂ ਦੀ ਆਪਾਂ ਡਿਟੇਲ ਇੱਕ ਪਾਸਿਓਂ ਸਟਾਰਟ ਕਰ ਦਿੰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ, ਜਿਹੜੀ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਇਹ ਵੈੜ ਦੇਖ ਰਹੇ ਜੀ। ਇਹ ਗੱਭਣ ਆ। ਤੇ ਅਮਰਤ ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਆ, ਦਿਨ ਹਜੇ ਕੱਢਦੀ ਆ?
ਵੀਰੇ ਤੀਜਾ ਸੂਆ ਮੰਨ ਕੇ ਕੋਈ ਸੌਦਾ ਕਰ ਲੇ।
ਹਾਂ
ਵੈੜ ਚੰਗੀ ਆ, ਮਗਰਲੇ ਥਣ ਦੀ ਗਾਂ ਤਿਲ ਆ ਬਹਿਣੀ ਵਾਲੇ ਦੀ, ਬਹਿਣੀ ਵਾਲੇ ਦੀ।
ਆ ਇੱਕ ਬਹਿਣੀ ਵਾਲੇ ਦੀ, ਬਹਿਣੀ ਵਾਲੇ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵੈਸੇ ਆਪਾਂ ਗੱਭਣ ਲਈ ਸੀਗੀ, ਬਿਲਕੁਲ ਤਿਆਰੀ ਆ, ਤਿਆਰੀ ਚ ਲਈ ਸੀ।
ਵੀਰੇ, ਆਪਾਂ ਦੇ ਕੱਚੀ ਵੈੜ ਲਈ ਸੀ, ਆਪਾਂ ਨੂੰ ਚਲੋ ਲੈਣੇ ਦੇਣੇ ਚ ਮਿਲੀ ਐਵੇਂ ਤੁਹਾਨੂੰ ਮੈਂ ਕਿਹਾ ਪੈਸੇ ਪੂਏ ਖਲੋਤੇ।
ਅੱਛਾ ਅੱਛਾ ਅੱਛਾ। ਤੇ ਵੈਸੇ ਅੱਛਾ ਅੱਛਾ, ਬਣ ਬੁਣ ਚੰਗੀ ਗਈ ਹੈ ਨਾ।
ਹਾਂ, ਤੇ ਉਦੋਂ ਦੀ ਸਾਂਭੀ ਆ, ਚੰਗੀ ਸਾਂਭੀ ਵੈੜ ਆਪਾਂ ਵੇਖੋ ਪਾਲੀ। ਹਾਂ, ਅਜੇ ਦਿਨ ਕੱਢਦੀ ਵੀਰ, ਕੱਚਾ ਸ਼ਾਇਦ ਆਉਂਦਾ, ਦਸ ਦਿਨ ਅਜੇ ਵੀ ਲੈ ਜੂ।
ਲਓ ਵੀ ਦੋਸਤੋ, ਦਸ ਕੁ ਦਿਨ ਹਜੇ ਵੀ ਕੱਢਦੀ ਆ। ਵੱਡੇ ਕੱਦ ਬੁੱਤ ਦੇ ਵਿੱਚ ਆ, ਕੱਦ ਕਾਠ ਵਾਹਵਾ ਚੰਗਾ ਚੋਖਾ ਵੱਡਾ ਕੱਦ ਆ। ਬਾਕੀ ਥਣ ਥੁਣ ਤੁਸੀਂ ਵੇਖ ਲਓ, ਇੱਕ ਥਣ ਜਿਹੜਾ ਮੋਸਟਲੀ ਆਪਾਂ ਜਿਹੜੇ ਪਾਸਿਓਂ ਚੁਬਾਈ ਕਰਦੇ ਆ ਬਹਿਣੀ ਵਾਲੇ ਪਾਸਿਓਂ, ਮਗਰਲੇ ਥਣੋਂ ਤੇਲ ਆ, ਤਿੰਨ ਥਣ ਪੂਰੇ ਵਰਦੇ ਆ ਦੋਸਤੋ। ਆ ਜਿਹੜੇ ਉਲਟ ਬਹਿਣੀ ਵਾਲੇ ਦੋਵੇਂ ਥਣ ਪ੍ਰੋਪਰ ਵਧੀਆ ਤੇ ਬਿਲਕੁਲ ਬਹਿਣੀ ਵਾਲਾ ਅਗਲਾ ਥਣ ਪੂਰਾ ਚੰਗਾ ਵਰਦਾ। ਠੀਕ ਆ। ਤਿੱਪਣ ਤੇ ਕੋਈ ਵੀਰ ਸ਼ਾਇਦ ਚੈੱਕ ਕਰ ਸਕਦਾ, ਚੰਗੀ ਤਸੱਲੀ ਕਰ ਸਕਦੇ ਜੀ। ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਸਰੀਰਕ ਢਾਂਚਾ ਤੁਸੀਂ ਇਸ ਵੈੜ ਦਾ ਵੇਖੋ।
ਥਣ ਮਤਲਬ ਕੋਈ ਚੱਕਰ ਨਹੀਂ, ਓਦਾਂ ਆਉਂਦੀ ਹੈਗੀ ਬੂੰਦਾ, ਪਰ ਵੀਰ ਕਿਸਮਤ ਅਗਲੇ ਦੀ ਹੈ ਨਾ,
ਹੂੰ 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 ਵੀ ਚੱਲ ਵੀ ਸਕਦਾ।
ਚੱਲ ਵੀ ਸਕਦਾ ਤੇ ਨਹੀਂ ਵੀ ਚੱਲ ਸਕਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਫਿਲਹਾਲ ਵੈੜ ਤੁਸੀਂ ਵੇਖ ਕੇ ਚੈੱਕ ਕਰੋ, ਫੁੱਲ ਵੱਡੀ ਆ, ਵਜਨ ਵਜਨ ਪੂਰਾ ਵੈੜ ਦਾ।
ਕੱਦ ਖੁੱਦ ਬਹੁਤ ਜ਼ਿਆਦਾ, ਨਸਲ ਬਰੀਡ ਫਿਰ ਫੁੱਲ ਆ, ਢਾਂਚਾ ਢੂੰਚਾ ਬੜਾ ਵੱਡਾ।
ਲਓ ਜੀ, ਠੀਕ ਆ। ਬਾਕੀ ਚੰਗੀ ਖੁੱਲੀ ਆ, ਪਿੰਡੇ ਵਾਲੇ ਪਾਸਿਓਂ ਵੇਖੀਏ ਤਾਂ ਪੂਰੀ ਰਾਜੀ ਆ, ਚੰਗੀ ਖੁੱਲੀ, ਪੂਰੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਬਾਕੀ ਇੱਕੋ ਇੱਕ ਜਿਹੜੀ ਖਾਮੀ ਹੈਗੀ ਉਹ ਤੁਹਾਨੂੰ ਦੱਸ ਦਿੱਤੀ ਆ ਵੀਰ ਅਮਰਤ ਨੇ ਵੀ ਇੱਕ ਥਣੋਂ ਤਿੱਪਣ ਦੇ ਵਿੱਚ।
ਦੁੱਧ ਵੀਰੇ ਜ਼ਿਆਦਾ ਨਹੀਂ, ਨਾਰਮਲ ਵੱਛੀ ਪੰਜੀ ਕਿਲੋ ਛੱਬੀ ਚਵਾਊਗੀ ਤਿੰਨਾਂ ਥਣਾਂ ਚ ਹੀ, ਤੇ ਜੇ ਚਾਰੇ ਥਣ ਵਰ ਦਿੰਦੇ ਪੈਂਤੀ ਲੀਟਰ ਵਾਲੀ ਗਾਂ, ਤੁਹਾਨੂੰ ਪਤਾ ਜਿੱਡੀ ਗਾਂ ਵਾ, ਨਾ ਚਵਾਊਗੀ ਤਾਂ ਕਹਿ ਦਿਓ।
ਹਾਂ ਹਾਂ, ਬਸ ਜੀ ਬਸ। ਹਾਂ, ਨਹੀਂ ਨਹੀਂ, ਵੱਡੇ ਫਾਰਮਾਂ ਤੇ ਚਲੋ ਇਹੋ ਜਿਹੇ ਪਸ਼ੂ ਵੇਖਦੇ ਹਾਂ ਆਪਾਂ।
ਹਾਂਜੀ,
ਤੇ ਵਹਿੜ ਚੰਗੀ ਆ, ਫਿਲਹਾਲ ਰੇਟ ਜੈਨੂਅਨ ਤੇ ਜਾਇਜ਼ ਕੀਤਾ ਜਾਊਗਾ। ਕਿਉਂ ਦੋਸਤੋ, ਇੱਕ ਥਣੋਂ ਕਿਸੇ ਵੀਰ ਨੂੰ ਤਿਲ ਮੰਨ ਕੇ ਵੀਰਾਂ ਦਾ ਵੀ ਆਪਾਂ ਦਵਾਂਗੇ, ਤਿੱਪਣ ਦੇ ਵਿੱਚ ਇੱਕ ਥਣ ਮਗਰਲਾ ਨਹੀਂ ਚੱਲਿਆਗਾ, ਪਰ ਗੂੰਦ ਮਾੜਾ ਮਾੜਾ ਸਿਮ ਦਾ ਜ਼ਰੂਰ ਆ। ਅੱਗੋਂ ਕਿਸੇ ਵੀਰ ਦਾ ਟਰੀਟਮੈਂਟ।
ਹਜੇ ਵੀਰੇ ਦਸ ਦਿਨ ਕੱਢਦੀ ਆ, ਕੱਚੀ ਗੂੰਦ ਆਉਂਦੀ, ਢੇਲਾਂ ਢੋਲਾਂ ਵੇਖੋ, ਪੂਰੀ ਢੇਲਾ ਚੱਡੇ 'ਚ ਐ ਪੂਰੀ ਲੰਮੇ ਪੈ ਕੇ ਸੂਗੀ ਜਦਨ ਬਣੀ।
ਲਓ ਜੀ, ਠੀਕ ਆ ਜੀ, ਢਿੱਲ ਕਾਫੀ ਆ। ਲਓ ਜੀ, ਕਰੋ ਚੈੱਕ।
ਚਲੋ ਵੀਰੇ, ਜਿਹੜੇ ਵੀਰ ਨੇ ਦੁੱਧ ਚੋਣਾ ਵਾ, ਨਸਲ ਤੇ ਕੰਮ ਕਰਨਾ, ਉਹਨੂੰ ਫਾਇਦਾ, ਚੱਲ ਬੱਚਾ ਚੰਗਾ ਦੇਗੀ ਵੱਛੀ ਵੁੱਛੀ ਬਰੀਡ ਵਾਲੀ।
ਲਓ ਜੀ, ਸਟਰਕਚਰ ਬਹੁਤ ਸੋਹਣਾ ਬੈਠ ਦਾ, ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ ਆ ਦੋਸਤੋ। ਤੇ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ। ਬਾਕੀ ਸਫਾਈ ਸਫੂਈ ਪੂਰੀ ਆ, ਪਿੰਡੇ ਦੀ ਸਫਾਈ ਆ, ਥਣ ਲੇਵੇ ਦੀ ਸਫਾਈ ਆ। ਤੇ ਬਾਕੀ ਜੋ ਵਿੱਚ ਹੈਗੀ ਵਿਸ਼ੇਸ਼ ਤੌਰ ਤੇ ਗੱਲ ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਕਾਫੀ ਸੋਹਣਾ ਕੱਦ ਕਾਠ ਆ। ਲਓ ਜੀ, ਲਓ ਵੀ ਦੋਸਤੋ,
ਵੱਛੀ ਵੀਰੇ ਬਹੁਤ ਜ਼ਿਆਦੀ ਵੱਡੀ, ਵੇਖੋ ਮੇਰੇ ਕੱਦ ਕਿੱਡਾ, ਕੱਦ ਵੱਲੋਂ ਤੇ ਕਸਰ ਕੋਈ ਨਹੀਂ।
ਆ
ਫਿਰ ਇਹ ਦਿਨ ਖੜਦੀ ਆ, ਇਹ ਨਾ ਆਖਿਆ ਵੀਰ ਸੂਪ ਵੀ ਜਾਂਦੇ ਆ ਵੱਛੀ, ਬੂੰਦ ਆਉਂਦੀ ਕੱਚੀ,
ਨਹੀਂ ਫੁੱਲ ਵੱਡੀ। ਹਾਂ, ਨਹੀਂ ਨਹੀਂ, ਲੈਂਦੀ ਆ ਦਿਨ ਪੰਜ ਲੈ ਜੇ, ਸੱਤ ਲੈ ਜੇ, ਹਫਤਾ ਲੈ ਜੇ।
ਹਫਤਾ ਵੱਛੀ ਆਰਾਮ ਨਾਲ ਕੱਢੂਗੀ, ਆ ਚੰਗੀ ਬਣੂ, ਪੂਰਾ ਢਾਂਚਾ ਵੱਡਾ।
ਹਾਂ, ਕੋ ਵੱਡੀ ਵੈੜ ਆ, ਬਣੂ ਬਣੂ ਪੂਰਾ ਜੇ।
ਹਾਂ
ਤੇ ਹੁਣ ਵੀ ਪੂਰਾ ਬਣੀ ਖੜੀ ਆ, ਪਰ ਬਣੂ ਹਜੇ ਵੀ ਜਿੰਨੇ ਦਿਨ ਲੈ ਗਈ।
ਹਾਂਜੀ ਹਾਂਜੀ ਵੀਰੇ, ਜੇ ਤੇ ਚਾਰੇ ਥਣ ਵਾਧੇ ਵੱਛੀ ਤੈਨੂੰ ਪਤਾ ਲੱਖ ਦੀ ਹਨਾ, ਐਨ ਪੂਰੀ ਠਈਆਂ ਤੇ ਖਲੋਤੀ ਹੁੰਦੀ ਕਰਮਾਂ ਵਾਲੀ।
ਅਮਰਤ, ਕੀ ਮੰਗ ਕਰਦੇ ਆ ਦੀ? ਆ ਬਿਲਕੁਲ।
ਚਲੋ ਇਹ ਬੱਜ ਲੱਗੀ ਹੁਣ, ਬੱਜ ਦਾ ਮੁੱਲ ਬੜਾ ਹੁੰਦਾ, ਤੈਨੂੰ ਪਤਾ ਮਾੜੀ ਜੀ ਗੱਲ ਤੋਂ ਹੀ ਗੱਲ ਹਨਾ।
ਹਾਂ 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 ਬਸ ਬਸ ਜੀ ਬਸ। ਤੇ ਅੱਜ ਆ
ਮੁੱਲ ਭਾਣਾ ਸੱਠ ਪੈਂਹਠ ਕਰ ਲਈਏ, ਪਚਵੰਜਾ ਹਜ਼ਾਰ ਚ ਮਾਨਤਾਨ ਕਰਾਂਗੇ।
ਪਚਵੰਜਾ ਚੋਂ।
ਹਾਂ ਹਾਂ ਨਾ ਪੰਜਾਹ ਦੀ ਦੇਣੀ ਆਪਾਂ।
ਲਵ ਠੀਕ ਆ ਜੀ।
ਹਾਂ
ਲਓ ਦੋਸਤੋ, ਪੰਜਾਹ ਦੀ ਆ। ਬਾਕੀ ਸਾਰੇ ਵੀਰ ਖਿਡਾਰੀ ਆ, ਜਾਣਕਾਰ ਵੀਰ ਨੇ। ਜੇਕਰ ਉਹ ਖਾਮੀ ਪੇਸ਼ੀ ਨਾ ਹੁੰਦੀ ਤੇ ਵੈੜ ਸਾਰੇ ਵੀਰਾਂ ਨੂੰ ਪਤਾ, ਭਾਵੇਂ ਨੱਬੇ ਦੀ ਵੇਚ ਲਓ, ਭਾਵੇਂ ਲੱਖ ਵੀ ਮੁੱਲ ਮੰਗ ਕੇ ਜਿੰਨੇ ਦੀ ਮਰਜ਼ੀ ਵੇਚ ਲਓ, ਕਿਉਂਕਿ ਵੱਡੀ ਵੈੜ ਆ।
ਹਾਂਜੀ ਹਾਂਜੀ ਪੈਂਤੀ ਲੀਟਰ ਦੁੱਧ ਚੋਣਾ ਵੀਰੇ ਸਹੀ ਮਿਹਨੇ ਜੇ ਚਾਰੇ ਥਣ ਵਰਦੇ ਹੁੰਦੇ।
ਠੀਕ ਆ। ਦੁੱਧ ਚਲੋ ਮੈਂ ਨਹੀਂ ਕਹਿੰਦਾ ਹੈਗਾ ਵਰਦੇ ਹੁੰਦੇ ਤੇ ਫਿਰ ਵੀ ਹੁਣ ਵੀ ਕੋਈ ਚੰਗੀ ਉਮੀਦ ਕਰ ਸਕਦੇ ਆਪਾਂ।
ਤੇ ਚਲੋ ਹੁਣ ਵੀ ਹਾਂ ਸਤਾਈ ਅਠਾਈ ਲੀਟਰ ਦੀ ਪੰਜੀ ਤੇ ਪੱਕਾ ਭਰੂਗੀ ਹੁਣ।
ਚਲੋ ਹਾਂ ਆ, ਚਲੋ ਜਿੱਡੀ ਵੈੜ ਆ, ਬਸ ਬਸ
ਗਾੜੀ ਸੇਵਾ ਦਾ ਵੀਰੇ ਆਪਾਂ ਕਹਿ ਦਈਏ ਨਾ, ਗਾੜੀ ਮਹਾਰਾਜ ਦੇ ਵਾਸਤੇ ਭਰਿਆ ਭਾਂਡਾ।
ਬਿਲਕੁਲ ਜੀ। ਲਓ ਵੀ ਦੋਸਤੋ, ਇਹ ਵੈੜ ਸੀਗੀ ਵੀਰ ਅਮਰਤ ਉਹਨਾਂ ਦੇ ਕੋਲ, ਤੇ ਬਾਕੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਈ ਦਿੱਤੀ ਆ। ਜਿਹੜੇ ਵੀਰ ਨੂੰ ਦਿਲ ਲੱਗੂਗੀ, ਪਸੰਦ ਆਊਗੀ, ਮਨ ਲੱਗੂਗੀ, ਸੌਦਾ ਕਰ ਲਿਓ। ਪੰਜਾਹ ਹਜ਼ਾਰ ਦੀ ਹਾਂ ਨਾ ਹੋਣੀ ਆ, ਠੀਕ ਆ।
ਹਾਂਜੀ
ਬਾਕੀ ਅੱਗੇ ਵੀਰ ਕੋਈ ਆਪਦਾ ਵੇਖ ਲੇ, ਠੀਕ ਆ ਜੀ। ਅੱਗੇ ਆਹ ਵੈੜ ਆ ਗਈ ਦੂਜੇ ਨੰਬਰ ਤੇ, ਦੂਜਾ ਸੂਆ।
ਇਹ ਦੂਜਾ ਸੂਆ ਵੀਰ ਜੀ, ਐਚ ਐਫ ਦੇ ਜਰਸੀ ਦਾ ਕ੍ਰਾਸ ਆ ਗਈ, ਕਾਲੀ ਵੱਛੀ।
ਲਓ ਜੀ, ਕਾਲੇ ਰੰਗ ਦੇ ਵਿੱਚ ਆ।
ਇਹਦੇ ਮਗਰ ਘਿਰ ਦੀ ਵੱਛੀ ਆ ਗਈ ਪਿਓਰ, ਵੇਖੋ ਕਿੱਡੀ ਸੋਹਣੀ।
ਲਓ ਜੀ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ।
ਹਾਂਜੀ ਕਾਲੀ ਹੈ।
ਗਿਰ ਨਸਲ ਦੇ ਵਿੱਚ ਮਗਰ ਆ, ਵੇਖੋ ਤੁਸੀਂ, ਕ੍ਰੋਸ ਗਿਰ ਦੇ ਵਿੱਚ ਮਗਰ ਆ ਵੱਛੀ ਆ ਗਈ ਆ, ਕੌਫੀ ਆ ਕਲਰ ਆ, ਤੇ ਨਾੜੂ ਬੱਚੇ ਦੇ ਨਾਲ ਆ।
ਹਾਂ ਹਾਂਜੀ ਹਾਂਜੀ
ਤੇ ਸੂਈ ਕਦੋਂ ਆ?
ਵੀਰੇ ਕੱਲ ਰਾਤ ਦੀ ਸੂਈ ਆ, ਬੌਲਾ ਹੋਊਗਾ ਬਾਰਾਂ ਤੇਰਾਂ ਕਿਲੋ ਦੋ ਟਾਈਮ।
ਬਾਰਾਂ ਤੇਰਾਂ ਕਿਲੋ।
ਹਾਂ ਆਪਦੀ ਦੋ ਟਾਈਮ ਚ ਹੋ ਕੇ ਤਸੱਲੀ ਕਰੇ ਵੀਰੇ।
ਠੀਕ ਹੈ ਜੀ।
ਹਾਂਜੀ ਸਤਾਰਾਂ ਅਠਾਰਾਂ ਕਿਲੋ ਵੱਛੀ ਦੁੱਧ ਭਰਨ ਵਾਲੀ ਆ।
ਲਓ ਵੀ ਬਾਰਾਂ ਤੇਰਾਂ ਕਿਲੋ ਬੌਲਾ। ਹੂੰ
ਚਾਰੂ ਚੂਰੂ ਬੜੀ ਵੀਰ ਜੀ ਵੱਛੀ ਹਜੇ ਤਹਿ ਲਾਈ ਆ, ਵੇਖੋ ਪੱਠੇ ਪੁੱਠਿਆਂ ਨੂੰ ਪੈਂਦੀ ਭੱਜ ਕੇ ਵੱਛੀ।
ਹਾਂ ਹਾਂ ਲਓ ਜੀ, ਬਾਰਾਂ ਤੇਰਾਂ ਕਿਲੋ ਬੌਲੇ ਤੇ ਚੱਲਦੀ ਆ ਦੋਸਤੋ। ਸੂਆ ਦੂਜਾ ਹੀ ਹੈ ਨਾ ਜੀ?
ਵੀਰੇ ਦੂਜਾ ਪਿਓਰ ਦੋ ਦਾ।
ਲਓ ਜੀ, ਦੂਜਾ ਸੂਆ ਤੇ ਮੈਲਾ ਮੂਲਾ ਉਸੇ ਤਰ੍ਹਾਂ ਲੱਗਾ, ਤੇ ਕੱਲ ਹੀ ਸੂਈ ਆ। ਤੇ ਜੇਰ ਆਪਣੇ ਆਪਦੇ ਘਰੇ ਪਾਈ ਸੀ।
ਨਹੀਂ ਵੀਰੇ ਅਗਲੇ ਘਰੇ ਉਹਨਾਂ ਆਪਾਂ ਵੇਖੀ ਆ, ਫੁੱਲ ਗਰੰਟੀ ਹੋਊ ਜੇਰ ਦੀ ਤੇ ਪਾਈ ਆ।
ਠੀਕ ਹੈ ਜੀ। ਸੋ ਜੇਰ ਜੂਰ ਜੇਰ ਜੂਰ ਪ੍ਰੋਪਰ ਪਈ ਆ ਦੋਸਤੋ, ਅਗਲੇ ਘਰੋਂ ਵੀਰਾਂ ਦਾ ਪਈ ਆ, ਜਿੱਥੋਂ ਵੀ ਆਪਾਂ ਲਿਆਂਦੀ ਆ ਉਹਨਾਂ ਪੂਰੀ ਤਸੱਲੀ ਆਪਾਂ ਨੂੰ ਦਿੱਤੀ ਆ, ਪਰ ਅੱਖੀ ਵੀ ਵੇਖੀ ਹੋਊਗੀ।
ਹਾਂਜੀ ਉਹਨਾਂ ਵੀਡੀਓ ਨਹੀਂ ਬਣਾਈ ਘਰ ਵਾਲਿਆਂ। ਹਾਂਜੀ ਨਹੀਂ ਵੀਰੇ ਆਪਾਂ ਮਾਰਦੀ ਆ ਸਾਫ ਵਾਲੀ ਜੇਰ ਵਾਲੀ, ਜਿੱਦਾਂ ਪਤਾ ਲੱਗ ਜਾਂਦਾ ਆਪਾਂ ਨੂੰ ਰੋਜ਼ ਡੰਗਰੀ ਵੇਚੀ ਦੇ।
ਬਸ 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 ਬਸ।
ਹਾਂਜੀ
ਲਓ ਜੀ, ਮਗਰ ਵੀ ਵੱਛੀ ਆ, ਆਪ ਵੀ ਕਰਮ ਵਾਲੀ, ਦੂਜਾ ਸੂਆ ਸੂਈ ਹੈ।
ਥਾਣ ਥੂਣ ਵੇਖੋ ਕਿੱਡਾ ਸੋਹਣਾ ਵੱਛੀ ਨੂੰ।
ਤੇ ਆਪਾਂ ਰਾਤ ਵੀ ਚੋਈ ਹੈ ਜੀ ਇਹ?
ਵੀਰੇ ਕੱਲ ਵੀ ਚੋਈ, ਰਾਤ ਵੀ ਚੋਈ ਆ, ਮੋਗੇ ਵਾਂਗੂ ਆਉਂਦੀ ਵੱਛੀ ਦੀਆਂ ਧਾਰਾਂ ਮਰਾ ਦਾਂਗੇ ਵੀਡੀਓ 'ਚ ਆਪਾਂ।
ਅੱਛਾ ਆਹ ਲਓ ਵੀ।
ਵੱਛੀ ਬਹੁਤ ਜ਼ਿਆਦੀ ਚੰਗੀ, ਥਣ ਵੇਖੋ ਕਿਹੜੇ ਰੁਕਦਾ,
ਸੋ ਦੋਸਤੋ, ਹੱਥੀ ਚਵਾਈ ਦਾ ਥਾਣਾ,
ਰੁਕ ਰੁਕਦਾ ਥਣ ਵੱਛੀ ਦਾ।
ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਮੈਂ ਇੱਥੇ ਕਹਿਦਾ ਵੀ ਹਨਾ ਵੀ ਛੋਟਾ ਥਣ ਵੀ ਹੱਥੀ ਚਵਾਈ ਦਾ ਤੇ ਉਹ ਸਵਾਦ ਨਹੀਂ ਆਉਂਦਾ, ਦੂਰੋਂ ਆਉਣਾ ਕਿਸੇ ਨੇ, ਹੱਥੀ ਚਵਾਈ ਵਧੀਆ ਹੁੰਦੀ ਆ।
ਹਾਂ
ਬਾਕੀ ਕੋਈ ਵੀਰ ਕਰ ਵੀ ਲਊਗਾ ਤੇ ਕੋਈ ਜਿਹੜੀ ਦੋਸਤੋ ਡਾਊਟਫੁਲ ਗੱਲ ਨਹੀਂ ਹੈਗੀ ਗੀ, ਬਿਲਕੁਲ ਬੇਧੜਕ ਕੋਈ ਸੌਦਾ ਕਰ ਸਕਦਾ। ਕੱਦ ਕੁੱਦ ਚੰਗਾ ਵੱਡਾ, ਸੂਸ ਬਾਜ ਆ, ਬਾਕੀ ਸੂਸ ਬਾਹ ਦੇ ਵਿੱਚ ਆਈ ਆ, ਕੱਦ ਚੰਗਾ ਵੱਡਾ, ਜਰਸੀ ਤੇ ਐਚ ਐਫ ਦਾ ਕ੍ਰੋਸ ਪਾਣ।
ਹਾਂਜੀ
ਬਾਕੀ ਫੇਸ ਕੁਆਲਿਟੀ ਵੇਖੋ ਜੀ।
ਵੱਛੀ ਫੇਰ ਪੂਰੀ ਵਧੀਆ ਵਾ, ਉਹੋ ਜੀ ਕਾਲੀ ਪੈਣ ਵਾਲੀ ਨਹੀਂ, ਬੱਚੇ ਦਾ ਕਰਦੀ ਮਾੜਾ, ਤੈਨੂੰ ਪਤਾ ਵੱਛੀਆਂ ਕਰਦੀਆਂ ਹੁੰਦੀਆਂ ਵੀਰੇ।
ਆ ਆ ਨਾ ਚਾ ਤਾਜੀ ਸੂਈ ਹੈ, ਨਾਲੇ ਬੱਚੇ ਵੀ ਥੋੜਾ ਡਿੰਗਦੇ ਡੁੰਗਦੇ ਉਹਦੇ ਕਰਕੇ ਭੱਜਦੀ ਆ ਬੈਕ ਸਾਈਡ ਨੂੰ।
ਹਾਂਜੀ ਹੂੰ
ਲਓ ਲਓ ਜੀ, ਕਰੋ ਚੈੱਕ। ਸੋ ਕਾਫੀ ਸੋਹਣੀ ਲੇਵਟੀ ਆ, ਥਣ ਚੱਡੇ ਇਹਦੀ ਪੂਰੀ ਸਾਫ ਆ, ਠੀਕ ਆ। ਚਾਰ ਥਣ ਆ, ਕਿਸੇ ਫੋੜ ਕਿਸੇ ਸ਼ਾਂਕ ਤੋਂ ਬਿਨਾ। ਆਹ ਲਓ ਜੀ, ਲਓ ਵੀ ਭਰਾਵੋ। ਸੋ ਦੂਜਾ ਸੂਆ ਤੇ ਬੌਲੇ ਤੇ ਆ, ਕੋਈ ਵੀ ਰੱਬ ਦੀ ਆਣ ਕੇ।
ਉਹ ਸੰਡੀ ਸੀਲ ਆ, ਸੀਲ ਬਹੁਤ ਜ਼ਿਆਦੀ ਆ, ਛੜਾਂ ਛੁੜਾਂ ਵਾਲੀ ਨਹੀਂ ਹੈਗੀ, ਐਨ ਪੂਰੀ।
ਆਹ ਲਓ ਜੀ, ਆ ਨਹੀਂ ਵੇਖਦੇ ਸਾਰੀ ਪਤਾ ਲੱਗ ਜਾਂਦਾ ਅਮਰਤਿਆਂ,
ਥਣ ਪਸਮ ਕੇ ਪੂਰਾ ਰੋਕ ਰੋਕਦਾ ਕਰ ਜਾਂਦੀ ਵੀਰੇ।
ਜਿੰਨੀ ਆ ਕਰਮਾਂ ਵਾਲੀ ਧੀਰੀ ਆ।
ਹਾਂ
ਅਮਰਤ ਕੀ ਕਰਦੇ ਮੰਗ?
ਵੀਰੇ, ਵੱਛੀ ਦਾ ਆਪਣਾ ਸੱਤਰ ਹਜ਼ਾਰ ਦੀ ਵੇਚਦੀ ਏ, ਮੁੱਲ ਪੈਂਹਠ ਹਜ਼ਾਰ, ਸੱਠ ਚ ਮਾਨਤਾਨ ਕਰਨਾ।
ਹੂੰ ਅੱਛਾ ਜੀ, ਸੱਠ ਹਜ਼ਾਰ ਚੋਂ।
ਹਾਂ ਹਾਂ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਭਾਅ ਨਾਲ ਦੇਣ ਦੇ ਆ ਜੇ ਐਡੀ ਵੱਛੀ, ਤੈਨੂੰ ਪਤਾ ਬੁੱਤ ਕਿੱਡਾ ਵੱਛੀ ਦਾ।
ਠੀਕ ਹੈ ਜੀ, ਲੈ ਵੀ। ਸੋ ਲਓ ਦੋਸਤੋ, ਕੱਦ ਪੂਰਾ ਉੱਚਾ, ਡਿਮਾਂਡ ਕੁਛ ਵੀ ਹੈ, ਸੱਠ ਚੋਂ ਮਾਨਤਨ ਹੁੰਦਾ।
ਹਾਂਜੀ ਹਾਂਜੀ
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਮਾਨਤਨ ਬਈ ਜਾਂਦਾ ਵੀ ਹੋਊਗਾ। ਤੇ ਬਾਕੀ ਕੋਈ ਵੀਰ ਸੌਦਾ ਕਰੇ, ਜਿੱਥੋਂ ਥੋੜਾ ਬਹੁਤਾ ਵਿੱਚ ਗੁੰਜਾਇਸ਼ ਹੋਈ ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਵੱਛੀ ਤੁਹਾਨੂੰ ਦਿਖਾਤੀ ਹੈ ਮਗਰ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆ ਗਈ ਅਗਲੀ ਆਪਣੇ ਕੋਲ ਤੀਜੇ ਨੰਬਰ ਤੇ
ਵੀਰੇ, ਐਰ ਸ਼ਹਿਰ ਤੇ ਸਾਹੀਵਾਲ ਦਾ ਕ੍ਰਾਸ ਆ।
ਸਾਹੀਵਾਲ ਤੇ ਐਰ ਸ਼ਹਿਰ।
ਸੀਲ ਸਲੱਗ ਵੱਛੀ, ਏਦਾਂ ਜੂੜ ਬਣਾ ਬਣਾ ਪਾਓ।
ਓਕੇ।
ਹਾਂਜੀ, ਫਿਰ ਫੈਂਟ ਫੂੰਡ ਬਹੁਤ ਜ਼ਿਆਦੀ ਚੰਗੀ ਆ, ਉਹ ਚਿੱਟਾ ਦੁੱਧ ਦਾ ਪੂਰਾ ਵਧੀਆ।
ਅੱਛਾ, ਤੇ ਅਮਰ ਦਾ ਸੂਆ ਕਿੰਨੇ ਕੁ ਦਿਨਾਂ ਦਾ?
ਵੀਰੇ ਸੂਆ ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਇਹਨੂੰ ਸੂਈ ਨੂੰ ਤਾਜੀ।
ਦੂਜੇ ਆ।
ਹਾਂਜੀ, ਇਹ ਵੀ ਦੂਜਾ, ਛੇ ਦੰਦ ਹੋਊ, ਪਿਓਰ ਚੈੱਕ ਕਰਾ ਕੇ ਘੱਲਾਂਗੇ।
ਲਓ ਜੀ, ਪਿਓਰ ਛੇ ਦੰਦ ਵੀਰਾਂ ਦਾ ਹੋਊਗੀ, ਮੂੰਹੋਂ ਦੰਦੀ ਤੇ ਮਗਰ ਬੱਚਾ ਚਿੱਟਾ ਗੋਰਾ ਬੱਚਾ ਆ ਗਿਆ ਮਗਰ ਜੀ, ਗੋਰੇ ਰੰਗ ਦੇ ਵਿੱਚ ਮਗਰ ਬੱਚਾ।
ਹਾਂਜੀ, ਇਹਦੇ ਮਗਰ ਵੱਛਾ ਵਾ। ਹਾਂਜੀ, ਚਿੱਟਾ ਚਾ ਫਿਰ। ਹਾਂ
ਤੇ ਆਪ ਦੂਜਾ ਸੂਆ ਸੂਈ ਆ, ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦੀ। ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਵੀਰੇ ਦਸ ਕਿਲੋ ਹੋਊਗਾ।
ਅੱਛਾ ਜੀ, ਲਓ ਜੀ, ਦਸ ਕਿਲੋ ਦੋਸਤੋ ਹੁਣ ਦੁੱਧ ਤੇ ਚੱਲਣ ਡਈ ਆ।
ਹਾਂਜੀ ਹਾਂਜੀ, ਪੰਜਵਾਂ ਛੇਵਾਂ ਦਿਨ ਇਹਨੂੰ ਵੀ ਸੂਈ ਨੂੰ। ਥੋੜੀ ਨਾ ਵੱਛੀ ਬੱਚੇ ਦਾ ਬਹੁਤ ਕਰਦੀ ਆ, ਤੈਨੂੰ ਪਤਾ ਇਹ ਵਿਛਾਈ ਹਾਲ ਤੇ ਕਰਦੀਆਂ ਹੁੰਦੀਆਂ ਬੱਚੇ ਦਾ।
ਹਾਂ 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 ਬਿਲਕੁਲ ਬਿਲਕੁਲ, ਹਾਂ ਹਾਂ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਸੋ ਬੱਚੇ ਤੇ ਥੋੜਾ ਜਿਹਾ ਭੱਜ ਕੇ ਜਾਂਦਾ ਪਸ਼ੂ ਜਦੋਂ ਬੱਚੇ ਦਾ ਵਧੇਰੇ ਕਰਦੀਆਂ ਹੁੰਦੀਆਂ ਨੇ, ਸਾਰੇ ਵੀਰਾਂ ਨੂੰ ਪਤਾ ਹੀ ਆ।
ਹਾਂ, ਵੱਛੀ ਓਦਾਂ ਸੀਲ ਬਹੁਤ ਜ਼ਿਆਦੀ ਆ, ਬੱਚੇ ਦਾ ਕਰਦੀ ਥੋੜਾ।
ਹਾਂ, ਕੋਈ ਗੱਲ ਨਹੀਂ।
ਹਾਂਜੀ
ਆ ਬਿਲਕੁਲ ਵਾਈਟ ਰੰਗ, ਗੋਰੇ ਰੰਗ ਦੇ ਵਿੱਚ ਦੋਸਤੋ ਇਹ ਬੱਚਾ ਮਗਰ ਬੱਚਾ।
ਵੀਰੇ, ਇਹਦੇ ਸੂਈ ਸਵਾਈ ਆਪਦੀ ਟਾਈਮ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ, ਛਾੜ ਛੂੜ ਵਾਲੀ ਨਹੀਂ ਵੱਛੀ ਹੈਗੀ।
ਠੀਕ ਹੈ ਭਰਾ, ਲੈ ਵੀ ਥੋੜਾ ਥਣ ਵਿਖਾ ਦਈਏ ਆਪਾਂ।
ਹਾਂ, ਜੂੜ ਪਾਉਣ ਦੀ ਉਹਨਾਂ ਲੋੜ ਹੋਊ।
ਲਓ ਵੀ ਦੋਸਤੋ, ਇੱਕ ਵਾਰੀ ਥਣ ਤੁਸੀਂ ਜ਼ਰੂਰ ਦੇਖ ਲਓ।
ਬੂਹ ਚਵਾਈ ਬਹੁਤ ਜ਼ਿਆਦੀ ਚੰਗੀ।
ਆਹ ਲਓ ਜੀ, ਸੋ ਥਣ ਤੁਹਾਨੂੰ ਵੇਖੋ, ਠੀਕ ਹੈ ਜੀ। ਸੋ ਬਾਕੀ ਮੁੱਠੀ ਥਣ, ਰੁਕ ਰੁਕ ਥਣ, ਹੱਥੀ ਚਵਾਈ ਵਾਲਾ ਥਣ, ਦਸ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ।
ਹਾਂਜੀ
ਜਿੱਦਾਂ ਮਰਜ਼ੀ ਕੋਈ ਆ ਕੇ ਵੀਰ ਭਰਾ ਸੱਜਣ ਤਸੱਲੀ ਕਰ ਲੇ।
ਵੀਰੇ, ਬਾਰਾਂ ਤੇਰਾਂ ਕਿਲੋ ਚੌਦਾਂ ਆਰਾਮ ਨਾਲ ਭਰੀ ਜਾਣਾ ਵੱਛੀ ਨੇ।
ਬਿਲਕੁਲ ਜੀ ਬਿਲਕੁਲ,
ਫਿਰ ਇਹਨੇ ਸਵਾ ਲੱਖ ਵਾਲੀ ਦਾ ਮੁਕਾਬਲਾ ਕਰਨਾ, ਚਿੱਟਾ ਦੁੱਧ ਹੋਣਾ ਪੂਰਾ ਵਧੀਆ।
ਠੀਕ ਹੈ ਜੀ।
ਆਪਾਂ ਕਹਿ ਦਈਏ ਪੰਦਰਾਂ ਸੋਲਾਂ ਕਿਲੋ, ਚਲੋ ਇੰਨਾ ਕਿਤੇ ਦੇਈ ਜਾਊ ਚੌਦਾਂ ਪੰਦਰਾਂ ਕਿਲੋ।
ਤੇ ਅੱਛਾ ਅਮਰਤ, ਆ ਬੈਠ ਤਾਂ ਹੁਣ ਮੁੱਲ ਕਿੰਨਾ ਕਰਦੇ ਪਏ ਆ?
ਵੀਰੇ ਵੱਛੀ ਤੇ ਤੈਨੂੰ ਪਤਾ ਹੀ ਹੈ, ਤੇ ਦੁੱਧ ਕਰਕੇ ਵੇਚੀਏ ਆਪਾਂ ਆਪਣਾ ਪਚਵੰਜਾ ਦੀ ਸੱਠ ਦੀ ਵੇਚ ਦਈਏ।
ਆ
ਹੁਣ ਪੰਜਾਹ ਹਜ਼ਾਰ ਚ ਮਾਨਤਾਨ ਕਰਨਾ, ਥੋੜਾ ਵਾਧਾ ਹੀ ਹੋਣਾ, ਜ਼ਿਆਦਾ ਨਹੀਂ।
ਪੰਜਾਹ ਹਜ਼ਾਰ ਚੋਂ।
ਹਾਂ, ਵੱਛੀ ਚੌਦਾਂ ਪੰਦਰਾਂ ਕਿਲੋ ਦੁੱਧ ਭਰਨ ਵਾਲੀ ਆ।
ਅੱਛਾ ਜੀ, ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਕੋਈ ਮਾਨਤਾ ਨਹੀਂ ਹੋਊਗਾ ਵੀ ਅੜਤਾਲੀ ਦੀ।
ਹਾਂਜੀ, ਅੜਤਾਲੀ ਹਜ਼ਾਰ ਦੀ ਹਾਂ ਨਾ ਹੀ ਆ ਇਹ। ਹਾਂਜੀ, ਤੈਨੂੰ ਪਤਾ।
ਕੋਈ ਕਸਰ ਕੁਸਰ ਕੋਈ ਕਸਰ ਕੁਸਰ ਹੋਵੇ ਤਾਂ ਵੀ ਕੱਢਦੇ ਆ ਜੇ।
ਹਾਂਜੀ ਵੀਰੇ, ਬਾਲੀਆਂ ਨਹੀਂ ਵੀਰੇ, ਬਿਲਕੁਲ ਜਾਇਜ਼ ਜੀ ਆ, ਤੈਨੂੰ ਪਤਾ ਵੱਛੀ ਚੰਗੀ ਆ, ਪੈਸੇ ਲਾ ਕੇ ਲਈ।
ਹਾਂ ਲਓ ਜੀ,
ਹਾਂ, ਸ਼ਾਹੀ ਆਲ ਦਾ ਕ੍ਰੋਸ ਆ ਇਹ ਵੱਛੀ, ਠੰਡੀ ਧੀਰੀ ਤੇ ਫੁੱਲ ਗਰੰਟੀ ਹੋਊਗੀ ਜੇ ਆਪਣੀ ਵੱਛੀ ਲੱਤ ਵੀ ਮਾਰ ਜੇ ਕਿਤੇ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਥਣ ਥੁਣ ਦੀ ਕੁਆਲਿਟੀ ਤੁਸੀਂ ਆ ਵੇਖ ਲਈ ਆ।
ਹਾਂ, ਥੋੜੀ ਜਿਹੀ ਬੱਚੇ ਦਾ ਵੱਧ ਕਰਦੀ ਆ। ਹਾਂ
ਮਗਰ ਵੱਛਾ ਮੇਲ ਕਾਫ ਆ, ਬੱਚੇ ਤਾਂ ਥੋੜਾ ਜਿਹਾ ਵਧੇਰੇ ਕਰਦੀਆਂ ਨੇ ਇਹ ਵੈੜਾਂ, ਠੀਕ ਆ।
ਹਾਂ ਵੀਰੇ, ਵੱਛੀ ਵੱਛੀ ਸ਼ਾਹੀ ਆਲ ਦਾ ਪੱਖ ਰੱਖਦੀ ਆ ਨਾ, ਤਾਂ ਤੁਹਾਨੂੰ ਪਤਾ।
ਤੇ ਹਾਂ ਠੀਕ ਹੈ ਜੀ।
ਹਾਂ
ਰੰਗ ਕਲਰ ਵੱਲੋਂ ਦੋਸਤੋ ਜਿਵੇਂ ਆਰ ਸ਼ਹਿਰ ਦਾ ਰੰਗ ਆ ਉਸ ਵਿੱਚ ਆ, ਬਾਕੀ ਕ੍ਰੋਸ ਭਾਣਾ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ
ਕ੍ਰੋਸ ਅੰਗ ਦੇ ਵਿੱਚ ਵੈੜ ਆ, ਪੰਜਾਹ ਤੋਂ ਵਿੱਚੋਂ ਦੋ ਹਜ਼ਾਰ ਛੱਡੇ ਜਾਊ, ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਲਓ ਵੀ ਅਗਲੇ ਪਾਸੇ ਅਮਰਤ ਜਿਹੜੀ ਆ ਗਈ ਆਪਣੇ ਕੋਲ ਫੋਰਥ ਨੰਬਰ ਤੇ ਸੂਈ ਏ।
ਇਹ ਪਲੂਣ ਹੀ ਸੂਈ ਵੀਰੇ। ਹਾਂਜੀ, ਸੂਈ ਸਵਾਈ ਇਹ ਵੀ।
ਲਓ ਜੀ, ਸੂਈ ਸਵਾਈ।
ਇਹਨੂੰ ਤੀਜਾ ਦਿਨ ਆ ਵੀਰੇ, ਆਪਣੇ ਘਰੇ ਸੂਈ ਆ। ਇਹਦੀ ਵੀਡੀਓ ਬਣੀ ਆਪਣੀ ਜੇਰ ਦੀ ਪ੍ਰੋਪਰ।
ਓਕੇ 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 ਤੀਜੇ ਦਿਨ ਚ ਤਾਂ ਬੱਚਾ ਮਗਰ ਕੀ ਇਹਦੇ?
ਹਾਂਜੀ, ਬੱਛਾ ਇਹਦੇ ਮਗਰ ਡੱਬਾ ਬਹੁਤ ਚੰਗਾ।
ਪਹਿਲਾਂ ਨਹੀਂ ਬੱਚੀ ਏ?
ਹਾਂਜੀ, ਪਲੂਣ ਹੀ ਸੂਈ ਏ।
ਲਓ ਵੀ ਪਲੂਣ ਹੀ ਬੱਚੀ ਦੋਸਤੋ ਸੂਈ ਆ, ਫਸਟ ਟਾਈਮਰ ਆ, ਮਗਰ ਇਹਦੇ ਵੀ ਬੱਚਾ ਆ ਗਿਆ।
ਹਾਂ ਹਾਂਜੀ ਹਾਂਜੀ
ਤੀਜੇ ਦਿਨ ਦੇ ਵਿੱਚ ਆ, ਜੇਰ ਜੂਰ ਦੀ ਪ੍ਰੋਪਰ ਵੀਡੀਓ ਮਿਲ ਜੂਗੀ ਤੁਹਾਨੂੰ।
ਹਾਂਜੀ।
ਬਾਕੀ ਹਵਾਨੇ ਲੇਵਟੀ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ।
ਸੀਸ ਲੱਗ ਜੂੜ ਪਾਉਣ ਦੀ ਵੀ ਨਹੀਂ ਲੋੜ ਵੱਛੀ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਦੁੱਧ ਹੁਣ ਬੌਲਾ ਬੌਲਾ ਹੀ ਹੋਊਗਾ ਵਿੱਚ,
ਬੋਲਾ ਵੀਰੇ ਅੱਠ ਕਿਲੋ ਆ, ਜ਼ਿਆਦਾ ਨਹੀਂ।
ਅੱਠ ਕੁ ਕਿਲੋ ਆ।
ਹਾਂ, ਬੱਚੇ ਨੂੰ ਛੱਡ ਕੇ ਜਿਹੜਾ ਚੋ ਲੈਣਾ।
ਠੀਕ ਹੈ ਜੀ।
ਹਾਂ, ਆ ਜਾ ਪੁੱਤ।
ਲਓ ਵੀ ਬਿਲਕੁਲ ਥਣ ਵੈਸੇ ਪਤਲੇ ਪੂਣੀਆਂ ਵਰਗੇ ਥਣ ਆ ਦੋਸਤੋ, ਚਾਰ ਥਣ ਤੇ ਕੋਈ ਬਿਨਾਂ ਕਿਸੇ ਫੋੜ ਬਿਨਾਂ ਕਿਸੇ ਛਾਂਗ ਬੱਚੇ ਤੋਂ। ਮਗਰ ਇਹਦੇ ਵੀ ਵੱਛਾ ਮੇਲ ਕਾਫ ਆ, ਤਿੰਨਾਂ ਕੁ ਦਿਨਾਂ ਦੀ ਸੂਈ ਆ, ਕੋਈ ਅੱਠ ਕੁ ਕਿਲੋ ਬੌਲੇ ਤੇ ਹੁਣ ਚੱਲਦੀ ਪਈ ਆ।
ਹਾਂਜੀ, ਇਹ ਫਿਰ ਬਹਾਨੇ ਦੀ ਪੂਰੀ ਐ ਟੈਟ ਬਹਾਨੇ ਦੀ ਆ, ਉਹੋ ਜਿਹੀ ਦੀ ਟੁੱਟਵੇਂ ਬਹਾਨੇ ਦੀ।
ਠੀਕ ਹੈ, ਕਸਮੇ ਲੈ ਵਿੱਚ।
ਹਾਂ, ਕਸਮੇ ਲੇਵੇ ਦੀ ਆ।
ਤੇ ਵੱਛੀ ਵੈਸੇ ਪਹਿਲਾਂ ਨਾ ਨਵੀਂ ਵੱਛੀ ਆ, ਮੇਰਾ ਵੀਰ ਜਿਹੜਾ ਕੋਈ ਲੈ ਜਾਊਗਾ ਚੱਲ ਪੂਰਾ ਗਰਮੀ ਭਰ ਕਰਮ ਵਾਲੀ ਨੇ ਮੌਜ ਬਣਾ ਛੱਡਣੀ ਆ।
ਹਾਂ, ਇਹ ਵੀਰੇ ਦੰਦਾਂ 'ਚ ਹੀ ਆ, ਪਤਾ ਨਹੀਂ ਚੌਗੀ ਹੋਵੇ ਤੇ ਛੇ ਦੰਦ ਹੋਵੇ, ਹੈਗੀ ਦੰਦਾਂ 'ਚ।
ਹੂੰ ਲਓ ਜੀ, ਲਵੀ ਜਾਂ ਕੂਲੀ ਆ। ਲੈ ਵੀ ਵੱਛੀ ਦੋਸਤੋ, ਇਹ ਪਹਿਲਾ ਸੂਆ ਸੂਈ ਆ, ਬੱਚਾ ਤੁਹਾਨੂੰ ਇਹਦਾ ਆਪਾਂ ਦਿਖਾ ਦਈਏ, ਉਸ ਤੋਂ ਬਾਅਦ ਤੁਹਾਨੂੰ ਹੋਰ ਥੋੜਾ ਥਣਾਂ ਦੀ ਆਪਾਂ ਨਜ਼ਦੀਕੀ ਦਿਖਾ ਦਾਂਗੇ। ਆ ਬਲੈਕ ਤੇ ਵਾਈਟ ਡੱਬ ਦੇ ਵਿੱਚ ਬੱਚਾ ਜਿਹੜਾ ਤੁਸੀਂ ਵੇਖ ਰਹੇ ਜੇ, ਇਹ ਬੱਚਾ ਇਸ ਚੌਥੇ ਨੰਬਰ ਵਾਲੀ ਵੈੜ ਦੇ ਥੱਲੇ।
ਸੀਲ ਸਲਾਗ ਫਿਰ ਪੂਰੀ ਆ, ਜੂੜ ਪਾਉਣ ਦੀ ਵੀ ਨਹੀਂ ਲੋੜ ਵੀਰੇ।
ਠੀਕ ਆ ਠੀਕ ਆ,
ਹਾਂਜੀ ਹਾਂਜੀ, ਭਲਾ ਭੁਲਾ ਹਜੇ ਪਈਆਂ ਵੱਛੀ ਦੇ, ਜਦੋਂ ਭਲਾ ਭੁਲਾ ਚੋਗੀ ਪੂਰੀ ਵਧੀਆ ਸਫਾਈ ਚ ਹੋ ਗਈ ਵੱਛੀ ਦੇ ਥਣ ਬਹੁਤ ਉਹਨਾਂ ਕੱਢ ਜਾਣਾ ਫਿਰ ਚੋਣ ਵਾਲੀ ਨਿੱਗਰ ਵੀਰੇ।
ਹਾਂ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਨਾਰਮਲ ਦਰਮਿਆਨੀਆਂ ਭਲਾਂ ਜਿਹੜੀਆਂ ਤੁਸੀਂ ਧੁੰਨ ਤੇ ਵੇਖ ਰਹੇ ਆ ਜੇ ਦੋਸਤੋ, ਨਾਰਮਲ ਭਲੂਣ ਜਿਹੜੀ ਆ ਉਹ ਤੁਹਾਨੂੰ ਦਿਖਾਈ ਦਊਗੀ।
ਹਾਂਜੀ
ਲੇਵੇ ਤੇ ਬਹੁਤ ਘੱਟ ਆ ਵੈਸੇ, ਤੇ ਧੁੰਨ ਤੇ ਜਿਹੜੀ ਭਲੂਣ ਜੀ ਹੈਗੀ ਆ।
ਹਾਂਜੀ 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 ਹਾਂਜੀ
ਸੋ ਵੱਛੀ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਕੀ ਮੁੱਲ ਵਾੜੀ ਰਹੂਗਾ ਇਹਦਾ ਜੀ?
ਵੀਰੇ, ਜੇ ਤੇ ਵੱਛੀ ਹੁਣ ਵੇਚੀਏ ਤੇ ਫਿਰ ਤੇ ਆਪਾਂ ਛੱਤੀ ਹਜ਼ਾਰ ਚ ਮਾਨਤਾਨ ਕਰਨਾ, ਤੇ ਜੇ ਦੋਤੇ ਕਰਕੇ ਵੇਚੀ ਫਿਰ ਚਾਲੀ ਹਜ਼ਾਰ ਦੀ ਵੱਛੀ ਆ।
ਹਾਂ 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 ਅੱਜ ਆਪਾਂ ਕਿੰਨੇ ਕੁ ਦੇ ਦੇਣੀ? ਕਸਰਾਂ ਕੁਸਰਾਂ ਕੱਢ ਕੇ ਦੱਸ।
ਹਾਂਜੀ, ਚੌਂਤੀ ਹਜ਼ਾਰ ਦੀ ਆਪਾਂ ਨੂੰ ਦੇਣੀ ਆ ਇਹ।
ਚੌਂਤੀ ਦੀ।
ਹਾਂ,
ਲਓ ਵੀ ਦੋਸਤੋ, ਚੌਂਤੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ। ਮਗਰ ਵੱਛਾ, ਸਾਲ ਭਰ ਸੂਆ ਕਰਮ ਵਾਲੀ ਨੇ ਵਧੀਆ ਦੁੱਧ ਪਿਆਉਣਾ।
ਬਿਲਕੁਲ ਜਾਇਜ਼।
ਤੇ ਵੱਛੀ ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ
ਤੇ ਬਾਕੀ ਥਣ ਥੁਣ ਬਹੁਤ ਸੋਹਣੇ, ਮੈਂ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਾਂ, ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ। ਆਹ ਲਓ, ਆਹ ਲਓ ਜੀ, ਚਾਰੇ ਥਾਣਾ ਦੋਸਤੋ, ਸਪੇਸ ਵੀ ਚੱਪੇ ਚੱਪੇ ਤੇ ਥਾਣਾ, ਠੀਕ ਆ ਜੀ। ਸੋ ਕਾਫੀ ਸੋਹਣੀ ਕੁਆਲਿਟੀ ਆ ਥਣ ਦੀ, ਬਲੈਕ ਰੰਗ ਤੇ ਵਾਈਟ ਲੇਵਾ। ਸੋ ਕਾਫੀ ਸੋਹਣੇ ਥਣ ਦੀ ਕੁਆਲਿਟੀ। ਵੱਛੀ ਦਾ ਕੱਦ ਕੁੱਦ ਬਹੁਤ ਸੋਹਣਾ ਪਿਆਰਾ, ਬਾਕੀ ਵਧਣਾ ਫੁੱਲਣਾ ਜੇ ਵੱਛੀ ਨੇ ਆਉਣ ਵਾਲੇ ਸਮੇਂ 'ਚ।
ਹਾਂਜੀ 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 ਹਾਂਜੀ
ਤੇ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਤੁਹਾਨੂੰ ਪੀਸ ਦਿਖਾਉਣੇ ਆ ਤੋਕੜ, ਜਿਹੜੇ ਵੀਰ ਤੋਕੜ ਵਹਿੜਾਂ ਮੰਗਦੇ ਆ ਵੀ ਕਹਿੰਦੇ ਆ ਵੀ ਤੋਕੜ ਵਹਿੜ ਨਿਕਲੇ ਤੇ ਜ਼ਰੂਰ ਦੱਸਿਓ। ਤੋਕੜ ਵਹਿੜ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ।
ਵੀਰੇ ਛੇ ਦੰਦ ਦਾ ਮੂੰਹ ਵੀ ਚੈੱਕ ਕਰਕੇ ਖੜੇ ਕੋਈ ਵੀਰ।
ਛਿੱਗੀ ਆ, ਠੀਕ ਹੈ ਜੀ।
ਪਰ ਇਹਦੇ ਨਾਲ ਵੀਰੇ ਆ ਮਗਰਲੇ ਬੰਨੇ ਜ਼ਖਮ ਜੇ ਹੋਏ ਥਣਾ, ਪੀੜ ਨਹੀਂ ਬਣਾਉਂਦੀ ਕੋਈ ਵੀ ਵੀਰ ਹਨਾ।
ਜਾਂ ਥਾਣਾ ਥਾਣਾ ਦੇ ਉੱਪਰ
ਹਾਂਜੀ, ਮਾੜੇ ਮਾੜੇ ਪਿਲਕਣੇ ਜੇ ਆ ਗਿੱਲੇ ਥਾਂ ਦਾ ਕਰਕੇ ਹੋਏ ਕਿਤੇ ਨਾ।
ਪਿਲਕਣੇ ਜੇ ਬਣ ਜਾਂਦੇ ਆ ਥਾਣਾ ਦੇ ਉੱਪਰ।
ਹਾਂ
ਸੋ ਉਹਦਾ ਤੁਸੀਂ ਥੋੜਾ ਬਹੁਤਾ ਟ੍ਰੀਟਮੈਂਟ ਦੋਸਤੋ ਕਰਾ ਲਿਓ, ਪਿਲਕਣੇ ਜਾਂ ਮਾੜੇ ਜਿਹੇ ਥਾਣਾ ਤੇ।
ਆਪਾਂ ਕਰਾਇਆ ਵਾ। ਆ ਵੇਖੋ ਛੇ ਦੰਦ ਪਿਓਰ ਆਵੇ ਕੱਢਣ ਦੀ ਵੀਰੇ ਅਜੇ, ਆ ਵੇਖ ਲਓ।
ਛਿੱਗੀ ਆ, ਕੰਨੀ ਵਾਲੇ ਕੱਢ ਗਈ ਆ। ਲਓ ਜੀ, ਠੀਕ ਹੈ ਜੀ, ਮੂੰਹੋਂ ਛਿੱਗੀ ਆ।
ਹਾਂ
ਤੇ ਆਹ ਵੈੜ ਤੁਸੀਂ ਵੇਖ ਸਕਦੇ ਦੋਸਤੋ, ਤੋਕੜ ਆ। ਤੇ ਅਮਰਤ ਇੱਕ ਸਮਾਂ ਕਿੰਨੇ ਕੁ ਦੀ ਸੂਈ ਹੋ ਗਈ ਹੈ?
ਵੀਰੇ ਬਣੀ ਵੀ ਆ ਗਾਂ ਡੇਢ ਮਹੀਨੇ ਦੀ, ਆਪਾਂ ਗਰੰਟੀ ਨਹੀਂ ਦੇਣੀ, ਕੋਈ ਵੀਰ ਦੀ ਕਿਸਮਤ ਹੈ ਨਾ।
ਹਾਂ, ਅੱਛਾ, ਹੁਣ ਦੁੱਧ ਕਿੰਨਾ ਆਪਣੇ ਘਰੋਂ ਚੋ ਕੇ ਲੈ ਜੇ?
ਸਾਢੇ ਅੱਠ ਲੀਟਰ ਜਿਹੜਾ ਚੋ ਲੈਣਾ।
ਸਾਢੇ ਅੱਠ।
ਹਾਂ ਹੋ ਸਕਦਾ ਨੌ ਹੀ ਲਾ ਦੇ, ਪਰ ਪੱਕੀ ਗਰੰਟੀ ਸਾਢੇ ਅੱਠ ਕਿਲੋ ਦੀ ਆ।
ਲਓ ਦੋਸਤੋ, ਸਾਢੇ ਅੱਠ ਕਿਲੋ ਤੋਂ ਡੇਢ ਮਹੀਨੇ ਦੀ ਬਣੀ ਆ, ਪਰ ਕੋਈ ਚੈੱਕ ਪਾਸ 'ਚ ਨਹੀਂ ਆਉਂਦੀ। ਉਹ ਮੇਰਾ ਵੀਰ ਤੁਸੀਂ ਆਪਦਾ ਹਿਸਾਬ ਕਿਤਾਬ ਲਾ ਕੇ ਸੌਦਾ ਕਰ ਲਿਓ। ਹੋ ਸਕਦਾ ਕਿਸੇ ਵੀਰ ਦੀ ਕਿਸਮਤ ਲੱਕ ਜਿਹੜਾ ਲੈ ਜਾਂਦਾ ਨਿਕਲ ਆਵੇ ਅੱਗੇ ਆਉਣ ਵਾਲੇ ਸਮੇਂ 'ਚ।
ਹਾਂ
ਫਿਲਹਾਲ ਹੁਣ ਸੱਤ ਕਿਲੋ, ਸੱਤ ਕਿਲੋ ਹੈ ਨਾ,
ਹਾਂਜੀ, ਨਹੀਂ ਨਹੀਂ ਸਾਢੇ ਅੱਠ ਲੀਟਰ ਵੀਰੇ, ਨੌ ਹੋਊਗਾ ਪਰ ਸਾਢੇ ਅੱਠ ਦੀ ਫੁੱਲ ਗਰੰਟੀ ਹੋਊ।
ਸਾਢੇ ਅੱਠ, ਠੀਕ ਆ। ਕੱਦ ਉੱਚਾ, ਵੱਡਾ ਕੱਦ ਆ, ਕੱਦ ਜਿਹੜਾ ਵੱਡਾ ਫੁੱਲ, ਵੀ ਕੋਈ ਵੀਰ ਛੋਟੀ ਜੀ ਜਾਂ ਮਧਰੀ ਜਾਂ ਮੀਡੀਅਮ ਹਾਈਟ ਤੱਕ ਕੇ ਨਾ ਸੌਦਾ ਕਰੇ,
ਹੂੰ ਵੱਛੀ ਆ ਵੀਰੇ, ਲਵੀ ਵੱਛੀ ਆ, ਗਾਂ ਵਾਧੇ ਬੰਦੀ ਆ।
ਹਨਾ। ਵੀ ਇੱਕ ਗੱਲ ਆ ਵੀ ਵੱਡੇ ਕੱਦ ਦੀ ਆ, ਕੋਈ ਛੋਟਾ ਜਿਹਾ ਕੱਦ ਨਹੀਂਗਾ, ਕੱਦ ਕੁੱਦ ਵੀ ਚੰਗਾ। ਇਹ ਮੈਨੂੰ ਲੱਗਦਾ ਸੂਈ ਪਹਿਲਾ ਹੀ ਸੂਆ ਹੋਊਗੀ।
ਪਹਿਲਣ ਪਹਿਲਣ ਛੇ ਦੰਦ ਤਾਂ ਹੀ ਆ ਵੀਰੇ।
ਠੀਕ ਆ ਜੀ, ਮੂੰਹੋਂ ਛਿੱਗੀ ਆ, ਪਹਿਲਾ ਸੂਆ ਹੀ ਸੂਈ ਆ। ਅੱਗੇ ਦੋਸਤੋ ਬਣੀ ਆ, ਜੇਕਰ ਸੂੰਦੀ ਆਉਣ ਵਾਲੇ ਸਮੇਂ ਦੇ ਵਿੱਚ ਰਹਿ ਜਾਂਦੀ ਹੈ ਤੇ ਦੂਜੇ ਸੂਬੇ ਲਈ ਗੱਭਣ ਹੋਊਗੀ ਇਹ।
ਹਾਂਜੀ
ਬਾਕੀ ਪਿਲਕਰੇ ਮਾੜੇ ਤੈਨੂੰ ਮਾੜੇ ਥੋੜੇ ਹੋਰ ਅਮਰਤ ਰੋਕੀ ਮਾੜਾ ਜਿਹਾ ਯਾਰ,
ਮਾੜੇ ਜਿਹੇ ਵਿਖਾ ਦਿਓ ਵੀਰੇ ਮੁੜ ਕੇ ਲੰਮ, ਕਿਉਂਕਿ ਪੈਂਡਾ।
ਮਾੜੇ ਦਿਖਾ ਦਈਏ। ਸੋ ਥੋੜਾ ਬਾਅਦਾ ਕੋਈ ਟਿਊਬ ਟਿਆਬ ਕੋਈ ਦੋਸਤੋ ਆ ਤੁਸੀਂ ਲਗਾ ਸਕਦੇ ਜੇ, ਥੋੜਾ ਟਰੀਟਮੈਂਟ ਕਰ ਲਓਗੇ ਤੇ ਸਾਫ਼ ਹੋ ਜਾਣਗੇ।
ਹਾਂਜੀ ਹਾਂਜੀ
ਬਾਕੀ ਥੋੜੇ ਜਿਹੇ ਮਾੜੇ ਮਾੜੇ ਜਿਹੇ ਜ਼ਖਮ ਉੱਪਰ ਹੀ ਆ ਬਾਹਰ ਵਾਲੇ ਪਾਸੇ, ਠੀਕ ਆ।
ਹਾਂਜੀ ਹਾਂਜੀ
ਖਰੀਂਡ ਵੀ ਬਣੇ ਹੋਏ ਆ ਵੈਸੇ, ਤੇ ਬਾਕੀ ਦਿਖਾਉਣਾ ਤੁਹਾਨੂੰ ਫਰਜ਼ ਬਣਦਾ,
ਕਿਉਂਕਿ ਵੀਰੇ ਦੂਰੋਂ ਚੱਲ ਕੇ ਆਉਣਾ, ਕਿਸੇ ਵੀਰ ਨੇ ਮੁੜ ਕੇ ਆ ਕੇ ਦੱਸਿਆ ਨਹੀਂ।
ਦੱਸਿਆ ਨਹੀਂ। ਬਿਲਕੁਲ ਜੀ, ਬਿਲਕੁਲ,
ਹਾਂ ਕਿਉਂਕਿ ਸੱਚਾਈ ਵੀਰੇ ਸੱਚਾਈ ਰਹਿਣੀ, ਮੁੜ ਕੇ ਅਗਲਾ ਤੇਲ ਬਾਲ ਕੇ ਆਉਣਾ ਏਡੀ ਦੂਰੋਂ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਗੱਲਾਂ ਦੋ ਨੇ, ਅੱਠ ਕਿਲੋ ਦੁੱਧ ਤੇ ਪਹਿਲਣ ਇਹ ਵੱਛੀ ਸੂਈ ਆ। ਸੂਈ ਦਾ ਸਮਾਂ ਤੁਸੀਂ ਆਪ ਜੱਜਮੈਂਟ ਕਰ ਲਿਓ ਕਿੰਨਾ ਵੀ ਸਮਾਂ ਹੋ ਸਕਦਾ। ਬਾਕੀ ਬਣੀ ਨੂੰ ਅੱਗੇ ਡੇਢ ਮਹੀਨਾ ਹੋਇਆ, ਚੈੱਕ ਪਾਸ ਚ ਆ ਜਾਊਗੀ ਜੇਕਰ ਕੋਈ ਦਸਾਂ ਪੰਦਰਾਂ ਵੀਹਾਂ ਪੱਚੀਆਂ ਦਿਨਾਂ ਬਾਅਦ ਚੈੱਕ ਕਰਾਉਂਦਾ, ਪਰ ਤੋਕੜ ਮੰਨ ਕੇ ਕੋਈ ਸੌਦਾ ਕਰਿਓ, ਠੀਕ ਆ। ਲਓ ਵੀ ਭਰਾਵੋ, ਵੈੜ ਚੰਗੀ ਆ, ਬਾਕੀ ਦੁੱਧ ਚਵਾਈ ਜਾਣਾ ਕਰਮ ਵਾਲੀ ਨੇ, ਅੱਠ ਕਿਲੋ ਤਾਂ ਹੋਣੀ ਆ। ਬਾਕੀ ਸੇਵਾ ਚੰਗੀ ਰਹੀ ਤੇ ਚਲੋ ਅੱਠ ਸੱਤ ਅੱਠ ਸੱਤ ਲੀਟਰ ਤੋਂ ਕਿਤੇ ਨਹੀਂ ਭੱਜਦੀ।
ਵੀਰੇ ਹੁਣ ਦਿਨ ਖੁੱਲ ਗਿਆ, ਕਿਲੋ ਦੋ ਕਿਲੋ ਵਧੂਗੀ, ਘਟਦੀ ਨਹੀਂ, ਉਹ ਸੀਲ ਆ।
ਹਾਂ, ਬਾਕੀ ਕੋਈ ਜ਼ਖਮਾਂ ਜ਼ੁਖਮਾਂ ਦੀ ਦਰਦ ਨਹੀਂ ਮਨਾਉਂਦੀ ਹਨਾ।
ਆਵੇ ਨਹੀਂ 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 ਚਵਾਈ ਚ ਨਹੀਂ ਆਉਂਦੀ ਤੰਗੀ ਵੀਰੇ, ਉਦਾਂ ਤਾਂ ਹੀ ਆਵੇ ਆਪਾਂ ਨਾ ਲਾਈਦਾ ਦੁੱਧ ਜਾਂ ਝੱਗ ਜੀ, ਉਹ ਵਧੀਆ ਵਾ।
ਠੀਕ ਹੈ ਭਰਾ। ਹਾਂਜੀ ਹਾਂਜੀ ਹਾਂਜੀ, ਨਹੀਂ ਸਹੀ ਆ, ਹਟ ਜੂਗੇ, ਵੈਸੇ ਸੈਟਿੰਗ ਹੁੰਦੀ ਜਾਂਦੀ ਆ।
ਹਾਂ ਥੋੜਾ, ਹਾਂ ਸਹੀ ਹੈ, ਬਹੁਤ ਜ਼ਿਆਦਾ ਫਰਕ ਪੈ ਗਿਆ।
ਹਾਂ ਹਾਂ ਹਾਂ, ਜ਼ਿਆਦਾ ਜਿਹੜੀ ਕੇਅਰ ਨਹੀਂ ਕਰਦੇ।
ਇਹ ਨਾ ਗਿੱਲੇ ਥਾਂ ਨਾਲ ਵੀਰੇ ਹੋਇਆ, ਹੋਰ ਗੱਲ ਕੋਈ ਨਹੀਂ। ਹਾਂਜੀ, ਜਦੋਂ ਬੰਨ ਛੱਡੀ ਤੇ
ਮੈਨੂੰ ਲੱਗਦਾ ਤੁਸੀਂ ਨਵਾਈ ਧਵਾਈ ਵੀ ਤੁਸੀਂ ਆ, ਪਿੱਛੋਂ ਜ਼ਿਆਦਾ ਮੂੰਹ ਤੋਂ ਪਿਸ਼ਾਬ ਦੇ ਵਿੱਚ ਰਹਿਣਾ ਪਸ਼ੂ ਨੇ, ਉਹਨਾਂ ਕਰਕੇ ਜ਼ਿਆਦਾ ਵਾਧਾ ਰਿਹਾ ਕੰਮ।
ਬੋਲੀ ਜ਼ਿਆਦਾ ਲਿਬੜ ਗਈ। ਹਾਂਜੀ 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 ਹਾਂਜੀ
ਅੱਛਾ ਅਮਰਤ, ਕੀ ਮੁੱਲ ਕਰਦੇ ਆ, ਮੰਗ ਕੀ ਰਹੂਗੀ ਇਹਦੀ ਲੈਣ ਦੇਣ?
ਵੀਰੇ ਵੱਛੀ ਤੈਨੂੰ ਪਤਾ ਜੇ ਤੇ ਤਿਆਰ ਹੁੰਦੀ ਨਾ ਅਠਾਈਆਂ ਤੇ, ਫਿਰ ਤੇ ਸੱਠ ਪੈਂਹਠ ਹਜ਼ਾਰ ਦੀ, ਹੁਣ ਮੁੱਲ ਤੀਹ ਹਜ਼ਾਰ ਅਠਾਈ ਹਜ਼ਾਰ ਦੀ ਦੇ ਦਈਏ।
ਹਾਂ ਹਾਂ ਹੂੰ ਜੈ ਜੀ ਗੱਲ ਕਰ ਦਈਏ।
ਉਹ ਨਹੀਂ ਵੀਰੇ ਜੈ ਆ ਵੱਛੀ ਖਰੀ ਆ, ਤੈਨੂੰ ਪਤਾ ਵਾ।
ਅੱਛਾ
ਚੱਲ ਕੋਈ ਗੱਲ ਨਹੀਂ, ਵੇਖ ਜੂ, ਨਹੀਂ ਤੇ ਆਪਾਂ ਘਰੇ ਹੀ ਸਾਂਭ ਲਾਂਗੇ, ਇਹ ਨਹੀਂ ਗੱਲ ਕੋਈ।
ਅੱਛਾ, ਘਰੇ ਕਿੰਨੀਆਂ ਕੁ ਸਾਂਭਾਂਗੇ, ਵਪਾਰ ਨਹੀਂ ਕਰਨਾ?
ਕੋਈ ਗੱਲ, ਵਪਾਰ ਤੇ ਹੈਗਾ ਵੀਰੇ, ਚੱਲੀ ਜਾਂਦਾ ਵਾ, ਨਾਲੇ ਤੈਨੂੰ ਪਤਾ ਵਾਧੇ ਬੰਦੀ ਚੀਜ਼ ਆ ਵੀਰੇ।
ਹੂੰ ਠੀਕ ਆ, ਅਠਾਈ ਹਜ਼ਾਰ ਅਠਾਈ।
ਆ ਛੱਬੀ ਦੀ ਲਾਸਟ ਦੇ ਦਾਂਗੇ ਯਾਰ।
ਲਓ ਜੀ, ਛੱਬੀ ਹਜ਼ਾਰ ਦੀ ਹਾਂ ਨਾ ਹੋ ਜੂਗੀ।
ਹਾਂ
ਤੇ ਬਾਕੀ ਭਰਾਵੋ ਵੱਡੀ ਵੈੜ ਆ, ਤੇ ਮੈਂ ਪਹਿਲਾਂ ਜ਼ਿਕਰ ਕਰਤਾ।
ਪੂਰੀ ਵੱਡੀ ਵੈਰ ਆ, ਮਤਲਬ ਇਹ ਨਾ ਕੋਈ ਆਖੇ ਕਿ ਜ਼ਖਮਾਂ ਦੀ ਕੋਈ ਤੰਗੀ ਆ, ਉਹੋ ਜੀ ਸੀਲ ਸਲਾਗਾ ਵੇਖੋ।
ਹਾਂ ਲਓ ਜੀ, ਇਹ ਨਹੀਂ ਹੈਗਾ ਵੀ ਮਾੜਾ ਜਿਹਾ ਹੱਥ ਲਾਇਆ ਤੇ ਜ਼ਖਮ ਪੀੜ ਮਨਾਉਂਦੀ ਆ, ਠੀਕ ਆ ਜੀ, ਵਿਦਆਊਟ ਕਿਸੇ ਐਨੀ ਜਿਹੜੀ ਪੇਨ ਤੋਂ, ਠੀਕ ਆ ਜੀ, ਬਿਨਾਂ ਕਿਸੇ ਦਰਦ ਤੋਂ ਜਿਹੜੇ।
ਨਾ ਨਾ ਕੋਈ ਗੱਲ ਹੀ ਨਹੀਂ, ਲੈ ਛਾੜ ਵਾਲੀ ਥੋੜਾ ਹੈਗੀ। ਹਾਂ ਪਰ ਵੀਰੇ ਆਪਣਾ ਦੱਸਣ ਦਾ ਫਰਜ਼ ਆ, ਇਹ ਨਾ ਕਿਤੇ ਗਿੱਲੇ ਥਾਂ ਦੇ ਵੱਛੀ ਵੱਜੀ ਰਹੀ, ਹੋਰ ਗੱਲ ਕੋਈ ਨਹੀਂ।
ਬਿਲਕੁਲ ਕੋਈ ਗੱਲ ਨਹੀਂ ਅਮਰਤ ਸਿਆ।
ਹਾਂਜੀ
ਦੋਸਤੋ ਵੈੜ ਚੰਗੀ ਆ, ਬਾਕੀ ਮੁੱਲ ਛੱਬੀ ਹਜ਼ਾਰ ਲੈਣ ਦੇਣਾ ਹਾਂ ਨਾ ਜਿਹੜਾ। ਅਮਰਤ ਇਹ ਪਸ਼ੂ ਸੀ ਅੱਜ।
ਆਵੇ ਨਾਲੇ ਮਾਰਨ ਦੀ ਗੱਬਣਾ ਵਾਲੇ ਸੈ ਸੌ ਪਰਸੈਂਟ ਨਿਕਲੂਗੀ ਗਾੜੀ, ਆਪਣਾ ਤਜਰਬਾ ਨਾ।
ਠੀਕ ਆ ਠੀਕ ਆ, ਬਸ ਬਸ ਬਸ, ਬਾਕੀ ਨਾਲੇ ਨੂਲੇ ਲੱਗੇ ਨਾਲ ਹੋ ਜੇ ਕਰਮਾਂ ਵਾਲੀ ਤੇ ਚਲੋ ਚੈੱਕ ਪਾਸ ਚ ਕਿਸੇ ਵੀਰ ਦੀ ਕਿਸਮਤ ਕੰਮ ਕਰਦੇ, ਚਲੋ ਛੱਬੀ ਹਜ਼ਾਰ ਚ ਆਪਾਂ ਤਾਂ ਕਹਿੰਦੇ ਆ ਵੀ ਨਿਕਲ ਆਵੇ ਤਾਂ ਬਹੁਤ ਵਧੀਆ ਗੱਲ ਆ।
ਹਾਂ ਗਾੜੀ ਕਿਸ। ਹਾਂਜੀ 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 ਹਾਂਜੀ
ਤੇ ਅਮਰਤ
ਪਰ ਆਪਾਂ ਖਾਲੀ ਕਰਕੇ ਦੇਣੀ ਵੀਰੇ, ਹਨਾ ਬਿਲਕੁਲ ਜਾਇਜ਼।
ਬਿਲਕੁਲ ਜੀ ਬਿਲਕੁਲ।
ਜੇ ਗੱਬਣ ਨਿਕਲ ਆਵੇ ਵੱਛੀ ਫਿਰ ਤੇ ਪੈਂਤੀ ਹਜ਼ਾਰ ਦੀ ਵੇਚ ਦਾਂਗੇ।
ਹਾਂ ਅਮਰਤ ਵੀਰੇ ਬੋਲ ਦਿਓ ਨੰਬਰ।
ਹਾਂਜੀ ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ ਦੋ ਤੇ WhatsApp ਚੱਲਦਾ।
ਹਾਂਜੀ
ਕੋਈ ਵੀ ਵੀਰ ਆਨਲਾਈਨ ਸੌਦਾ ਕਰੂਗਾ ਉਹਦੀ ਫੁੱਲ ਗਰੰਟੀ ਹੋਊ, ਜਿਹੜਾ ਇੱਥੇ ਆ ਕੇ ਚੋ ਗਿਆ ਉਹਦੀ ਕੋਈ ਗਰੰਟੀ ਨਹੀਂ ਵੀਰੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਫਿਲਹਾਲ ਅੱਜ ਇਹ ਪਸ਼ੂ ਸੀਗੇ ਵੀਰ ਅਮਰਤ ਸਿੰਘ ਹੋਣਾ ਦੇ ਕੋਲ, ਤੇ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ, ਪੰਜ ਵਹਿੜਾਂ। ਸੋ ਆਣ ਕੇ ਘਰ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ।
ਵੀਰੇ ਇੱਕੋ ਗੱਬਣਾ ਦੋ, ਬਾਕੀ ਤਾਂ ਚੋ ਕੇ ਜਿਹੜੀ ਤਸੱਲੀ ਹੋਈ ਨਹੀਂ ਤਾਂ ਹੋ ਹੀ ਜਾਣੀ।
ਠੀਕ ਆ, ਬਿਲਕੁਲ ਜੀ ਬਿਲਕੁਲ
ਹਾਂਜੀ ਸੂਏ ਸਵਾਏ ਨਗ ਤਾਂ ਹੀ ਪਾਏ ਯਾਰ ਕਿ ਆਪਾਂ, ਕਿਉਂਕਿ ਗੱਬਣ ਪਹੂ ਅਗਲੇ ਦੀ ਤਸੱਲੀ ਨਹੀਂ ਹੁੰਦੀ ਕੋਈ।
ਬਿਲਕੁਲ ਜੀ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਵੀਰਾਂ ਨੂੰ।
ਨਾਲੇ ਲਵੀਆਂ ਵੱਛੀਆਂ ਪਾਈਆਂ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ।